ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਲਗਭਗ ਸਾਢੇ ਤਿੰਨ ਸੌ ਗਜ ਹੈ। ਫਰੰਟ ਤਰਵੰਜਾ ਫੁੱਟ ਹੈ, ਲੰਬਾਈ ਸੱਠ ਫੁੱਟ ਹੈ। ਫਰੰਟ ਤੁਸੀਂ ਦੇਖ ਲਓ ਪਹਿਲਾਂ ਸਾਰੀ। ਵੱਡਾ ਗੇਟ ਲੱਗਾ ਹੋਇਆ, ਟਰੈਕਟਰ, ਟਰਾਲੀ, ਕਾਰਾਂ ਅੰਦਰ ਲੱਗਦੀਆਂ ਹਨ ਜੀ। ਘਰ ਦੀ ਐਂਟਰੀ ਤੇ ਪਹਿਲਾਂ ਤੁਹਾਨੂੰ ਖੁੱਲ੍ਹਾ ਡੁੱਲਾ ਵਿਹੜਾ ਦੇਖਣ ਨੂੰ ਮਿਲ ਜਾਏਗਾ ਜੀ। ਉਸ ਤੋਂ ਬਾਅਦ ਇੱਕ ਸਾਈਡ ਤੇ ਵਾਸ਼ਰੂਮ ਬਣੇ ਹੋਏ ਹਨ, ਸਮਰਸੀਬਲ ਬੋਰ ਹੋਇਆ ਹੈ ਜੀ। ਵਾਸ਼ਰੂਮ ਦੇ ਬਾਹਰ ਵਾਸ਼ ਬੇਸਿਨ ਲੱਗਾ ਹੋਇਆ, ਉਹਦੇ ਨਾਲ ਹੀ ਪੌੜੀਆਂ ਉੱਪਰ ਚੜ੍ਹਦੀਆਂ ਹਨ ਦੂਜੀ ਮੰਜ਼ਿਲ ਨੂੰ। ਘਰ ਦੇ ਮਾਲਕਾਂ ਦਾ ਨੰਬਰ ਹੈ ਜੀ ਸੱਤਰ ਜ਼ੀਰੋ ਨੜਿਨਵੇਂ ਛਿਆਸੀ ਸੱਤ ਸੌ ਇਕਾਹਠ। ਅੱਗੇ ਜੀ ਐਂਟਰੀ ਕਰਦੇ ਨਾਲ ਲੋਬੀ ਏਰੀਆ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਆਹ ਜੀ ਲੋਬੀ ਏਰੀਆ ਬਣਿਆ ਹੋਇਆ, ਖੁੱਲ੍ਹਾ ਡੁੱਲਾ ਲੋਬੀ ਏਰੀਆ ਬਣਿਆ ਹੋਇਆ। ਪਲਸਤਰ ਸਾਰੇ ਘਰ ਨੂੰ ਹੋਇਆ ਹੈ ਜੀ। ਪਾਣੀ ਦੇ ਪਾਈਪਾਂ ਦੀ ਫਿਟਿੰਗ, ਬਿਜਲੀ ਫਿਟਿੰਗ ਸਾਰੀ ਹੋਈ ਹੋਈ ਹੈ। ਦੋ ਕਮਰੇ ਬਣੇ ਹੋਏ ਹਨ, ਦੋਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ ਅਤੇ ਇੱਕ ਕਿਚਨ ਬਣੀ ਹੋਈ ਹੈ। ਹਾਂ ਜੀ, ਪਹਿਲਾ ਕਮਰਾ ਬਣਿਆ ਹੋਇਆ। ਆਹ ਦੇਖੋ ਜੀ, ਕਾਫੀ ਖੁੱਲ੍ਹਾ ਡੁੱਲਾ ਬਣਿਆ ਹੈ ਵੀ ਜੀ। ਇਹਦੇ ਨਾਲ ਹੀ ਆ ਦੂਜਾ ਕਮਰਾ ਬਣਿਆ ਹੋਇਆ। ਦੂਜਾ ਕਮਰਾ ਪਹਿਲੇ ਕਮਰੇ ਵਾਂਗੂ ਕਾਫੀ ਖੁੱਲ੍ਹਾ ਡੁੱਲਾ ਹੈ ਜੀ। ਇਹਦੇ ਨਾਲ ਹੀ ਕਿਚਨ ਬਣੀ ਹੋਈ ਹੈ, ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਆ।
ਆਹ ਦੇਖੋ ਜੀ, ਆਹ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਸ਼ੈਲਫਾਂ ਕਿਚਨ 'ਚ ਪਈਆਂ ਹੋਈਆਂ ਜੀ। ਘਰ ਦੀ ਡਿਮਾਂਡ ਮਾਲਕਾਂ ਨੇ ਪੱਚੀ ਲੱਖ ਰੁਪਏ ਰੱਖੀ ਹੈ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ ਜੀ। ਇਹ ਘਰ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ ਵਿੱਚ ਪੈਂਦਾ ਹੈ ਜੀ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਦਿਓ, ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਆਹ ਦੇਖੋ ਜੀ, ਇੱਕ ਸਾਈਡ ਤੇ ਸ਼ੈੱਡ ਪਾਏ ਹੋਏ ਹਨ ਕਾਰ ਖੜ੍ਹੀ ਕਰਨ ਲਈ। ਬਾਕੀ ਤੁਹਾਨੂੰ ਸਾਰਾ ਏਰੀਆ ਦਿਖਾ ਦਿੰਦੇ ਆਸੇ-ਪਾਸੇ ਦਾ ਵੀ। ਜਿਹੜੀ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਮੇਨ ਰੋਡ ਦਿਖਾਇਆ ਸੀਗਾ, ਉਹ ਮੇਨ ਰੋਡ ਨਾਭਾ ਤੋਂ ਮਲੇਰਕੋਟਲਾ ਮੇਨ ਰੋਡ ਹੈ ਜੀ ਉਹ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਚੈਨਲ ਤੇ ਪਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਵੀਡੀਓ ਬਣਾ ਕੇ WhatsApp ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।